ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਜੇ ਤੁਸੀਂ ਚੁਪਹਿਰਾ ਸਾਹਿਬ ਕੱਟ ਕੇ ਥੱਕ ਚੁੱਕੇ ਹੋ, ਤੁਹਾਡੀ ਅਰਦਾਸ ਹੈ ਜਿਹੜੀ ਉਹ ਪੂਰੀ ਨਹੀਂ ਹੋ ਰਹੀ, ਜਾਂ ਫਿਰ dhan dhan baba deep Singh ji ਮਹਾਰਾਜ ਜੀ ਹੁਣਾਂ ਨੇ ਸਾਨੂੰ ਸਹੀ ਰਸਤਾ ਦੱਸਿਆ ਹੈ ਚੁਪਹਿਰੇ ਸਾਹਿਬ ਕੱਟਣ ਦਾ, ਤੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣਨਾ ਜੀ। ਚੁਪਹਿਰਾ ਸਾਹਿਬ ਕੱਟਦੇ ਸਮੇਂ ਕਿਹੜੀ ਗਲਤੀ ਕਰਦੇ ਹਾਂ ਆਪਾਂ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਨਾਲ ਹੀ ਨਾਲ ਇੱਕ ਸੱਚੀ ਘਟਨਾ ਵੀ ਸ਼ੇਅਰ ਕਰੂੰਗੀ, ਜਿਹਦੀ ਗਲਤੀ ਕਰਕੇ ਉਹਨਾਂ ਦੀ ਅਰਦਾਸ ਸੀ ਉਹ ਪੂਰੀ ਨਹੀਂ ਹੋ ਰਹੀ ਸੀ। ਜਦੋਂ ਉਹਨਾਂ ਨੇ ਆਪਣੀ ਗਲਤੀ ਨੂੰ ਸੁਧਾਰ ਲਿਆ ਤੇ ਉਹਨਾਂ ਦੀ ਅਰਦਾਸ ਹੈ ਬਹੁਤ ਛੇਤੀ ਪੂਰੀ ਹੋ ਗਈ ਜੀ। ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣਨਾ ਜੀ, ਵੀਡੀਓ ਅੱਧ ਵਿਚਾਲੇ ਹੀ ਨਹੀਂ ਛੱਡਣਾ ਜੀ। ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ। ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੁਸੀਂ ਵੀ ਆਪਣੀ ਰਸਨਾ ਪਵਿੱਤਰ ਕਰ ਲਓ ਜੀ। ਲਿਖੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਪਹਿਲਾਂ ਆਪ ਜੀ ਨਾਲ ਇੱਕ ਹੱਡਬੀਤੀ ਸੱਚੀ ਘਟਨਾ ਸਾਂਝੀ ਕਰਦੇ ਹਾਂ, ਕਿਵੇਂ ਉਹਨਾਂ ਵੀਰ ਦੀ ਜਿਹੜੀ ਅਰਦਾਸ ਸੀ ਪੂਰੀ ਹੋਈ, ਕੀ ਗਲਤੀ ਕਰਦੇ ਸੀ, ਸਾਰੀ ਗੱਲਬਾਤ ਕਰਾਂਗੇ ਜੀ। ਵੀਰ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਜੀ ਸਬਜ਼ੀ ਦਾ ਕੰਮ ਕਰਦੇ ਸੀ, ਸਬਜ਼ੀ ਵੇਚ ਕੇ ਪਰਿਵਾਰ ਦਾ ਗੁਜ਼ਾਰਾ ਕਰਦੇ ਸੀ। ਪਰਿਵਾਰ ਦਾ ਗੁਜ਼ਾਰਾ ਹੀ ਹੁੰਦਾ ਸੀ, ਹੋਰ ਕੋਈ ਵੀ ਚੀਜ਼ ਘਰ ਵਿੱਚ ਨਹੀਂ ਆਉਂਦੀ ਸੀ, ਸਿਰਫ ਦੋ ਟਾਈਮ ਦੀ ਰੋਟੀ ਹੀ ਬਣਦੀ ਸੀ ਸਬਜ਼ੀ ਵੇਚ ਕੇ। ਮੇਰੀ ਉਮਰ 16-17 ਸਾਲ ਦੀ ਸੀ। ਮੈਂ ਇਹ ਸੋਚਿਆ ਹੋਇਆ ਸੀ ਵੀ ਮੈਂ ਸਬਜ਼ੀ ਨਹੀਂ ਵੇਚਣੀ, ਮੈਂ ਕੋਈ ਆਪਣਾ ਕੰਮ ਸਟਾਰਟ ਕਰਨਾ ਹੈ, ਮੈਂ ਇਹ ਕੰਮ ਨਹੀਂ ਕਰਨਾ। ਹੁਣ ਮੇਰੀ ਉਮਰ ਕਹਿੰਦਾ 25-26 ਸਾਲ ਦੀ ਸੀ, ਪਰ ਪਰਿਵਾਰ ਦੇ ਵਿੱਚ ਗਰੀਬੀ ਹੋਣ ਦੇ ਕਾਰਨ ਮੈਂ ਕੋਈ ਆਪਣਾ ਕੰਮ ਸਟਾਰਟ ਨਹੀਂ ਕਰ ਸਕਿਆ, ਜ਼ਿਆਦਾ ਪੜ੍ਹਾਈ ਵੀ ਮੈਥੋਂ ਨਹੀਂ ਹੋਈ। ਮੇਰੇ ਨਾਲ ਦੇ ਦੋਸਤ ਪੜ੍ਹ ਲਿਖ ਕੇ ਸਾਰੇ ਆਪੋ ਆਪਣੀਆਂ ਚੰਗੀਆਂ ਫੈਮਲੀਆਂ ਸੀ, ਪੜ੍ਹ ਕੇ ਕੋਈ ਬਾਹਰ ਚਲਿਆ ਗਿਆ, ਕੋਈ ਨੌਕਰੀ ਵਿੱਚ, ਕਿਸੇ ਨੇ ਆਪਣਾ ਬਿਜ਼ਨਸ ਸ਼ੁਰੂ ਕਰ ਲਿਆ। ਕਿਸੇ ਦੇ ਮਾਂ ਬਾਪ ਦੀ ਚੰਗੀ ਜਾਇਦਾਦ ਸੀ, ਉਹ ਘਰ ਵਿੱਚ ਜਾਇਦਾਦ ਦੇ ਵਿੱਚ ਹੀ ਆਪਣਾ ਕੰਮ ਜਿਹੜਾ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਸੀ। ਤਾਂ ਮੈਂ ਵੀ ਇੱਕ ਚੰਗੀ ਸਿੱਖ ਪਰਿਵਾਰ 'ਚੋਂ ਬਿਲੋਂਗ ਕਰਦਾ ਸੀ, ਪਰ ਸਾਡੇ ਘਰ ਦੇ ਵਿੱਚ ਗਰੀਬੀ ਬਹੁਤ ਸੀ, ਜ਼ਮੀਨ ਨਹੀਂ ਸੀ, ਇਸ ਕਰਕੇ ਮੈਂ ਕੁਛ ਵੀ ਨਹੀਂ ਕਰ ਸਕਿਆ, ਨਾ ਹੀ ਮੈਂ ਬਾਹਰ ਜਾ ਸਕਿਆ, ਨਾ ਹੀ ਮੈਥੋਂ ਪੜ੍ਹਾਈ ਹੋਈ। ਪਰ ਮੇਰੇ ਮਨ ਦੀ ਇੱਛਾ ਸੀ, ਪਰ ਮੈਂ ਇਹ ਕੰਮ ਦਿਹਾੜੀ ਦੱਪੇ ਵਾਲਾ, ਸਬਜ਼ੀ ਵੇਚਣ ਵਾਲਾ, ਰੇਹੜੀਆਂ ਵਾਲਾ ਕੰਮ ਮੈਂ ਨਹੀਂ ਕਰਨਾ। ਇੱਕ ਦਿਨ ਮੈਨੂੰ ਪਤਾ ਲੱਗਿਆ ਵੀ ਸਾਡੇ ਪਿੰਡ ਦੇ ਵਿੱਚੋਂ ਬੱਸ ਜਾਂਦੀ ਹੈ, ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਚੁਪਹਿਰਾ ਸਾਹਿਬ ਕੱਟਦੇ ਨੇ ਲੋਕੀ, ਸੇਵਾ ਕਰਦੇ ਨੇ। ਮੈਂ ਵੀ ਉਹਨਾਂ ਦੇ ਨਾਲ ਚਲਿਆ ਜਾਂਦਾ ਹੈ। ਮੇਰੀ ਮਨ ਦੀ ਜਿਹੜੀ ਇੱਛਾ ਸੀ, ਦਿਲ ਦੇ ਵਿੱਚ ਹਮੇਸ਼ਾ ਤਾਂਘ ਰਹਿੰਦੀ ਸੀ ਵੀ ਮੈਂ ਆਪਣਾ ਕੰਮ ਕੋਈ ਸਟਾਰਟ ਕਰਨਾ ਹੈ, ਮੈਂ ਗਰੀਬੀ ਦੇ ਵਿੱਚ ਨਹੀਂ ਰਹਿਣਾ, ਨਾ ਹੀ ਮੈਂ ਦਿਹਾੜੀ ਵਾਲਾ ਕੰਮ ਕਰਨਾ ਹੈ।
ਕਹਿੰਦੇ ਮੈਂ ਚੁਪਹਿਰਾ ਸਾਹਿਬ ਪਹਿਲਾਂ ਮੈਂ ਸੇਵਾ ਕਰਦਾ ਹੁੰਦਾ ਸੀ, ਮੈਂ ਸਾਰਾ ਦਿਨ ਸੇਵਾ ਕੀਤੀ, ਮਨ ਨੂੰ ਬੜੀ ਹੀ ਸ਼ਾਂਤੀ ਮਿਲੀ, ਬੜਾ ਹੀ ਸਕੂਨ ਮਿਲਿਆ, ਬਹੁਤ ਹੀ ਵਧੀਆ ਲੱਗਿਆ ਜਦੋਂ ਮੈਂ ਪਹਿਲੇ ਦਿਨ ਜਾ ਕੇ ਸੇਵਾ ਕੀਤੀ। ਫਿਰ ਮੈਥੋਂ ਉੱਥੇ ਸੰਗਤਾਂ ਦੇ ਵਿੱਚ ਮੈਨੂੰ ਪਤਾ ਚੱਲਿਆ ਕਿ ਸੰਗਤਾਂ ਚੁਪਹਿਰਾ ਸਾਹਿਬ ਵੀ ਕੱਟਦੀਆਂ ਨੇ ਐਤਵਾਰ ਦੇ ਐਤਵਾਰ। ਮੈਂ ਸੋਚਿਆ ਵੀ ਮੈਂ ਹੁਣ ਐਤਵਾਰ ਦੇ ਐਤਵਾਰ ਚੁਪਹਿਰਾ ਸਾਹਿਬ ਵੀ ਕੱਟਿਆ ਕਰੂੰਗਾ। ਮੈਂ ਐਤਵਾਰ ਦੇ ਐਤਵਾਰ ਚੁਪਹਿਰਾ ਸਾਹਿਬ ਕੱਟਣ ਜਾਣਾ, ਅਰਦਾਸ ਕਰਨੀ, ਪਰ ਕੋਈ ਵੀ ਮੇਰੀ ਸਿਰ ਇੱਛਾ ਸੀ, ਅਰਦਾਸ ਸੀ, ਮੈਨੂੰ ਕਿਸੇ ਪਾਸਿਓਂ ਵੀ ਕੋਈ ਸਪੋਰਟ ਨਹੀਂ ਮਿਲ ਰਹੀ ਸੀ। ਮੇਰੇ ਮਨ ਦੇ ਵਿੱਚ ਇੱਕ ਹੌਸਲਾ ਸੀ ਵੀ ਇੰਨੀ ਦੁਨੀਆ ਬਾਬਾ ਦੀਪ ਸਿੰਘ ਦਰ 'ਤੇ ਆਉਂਦੀ ਹੈ, ਕੋਈ ਐ ਨਹੀਂ ਕਹਿੰਦਾ ਵੀ ਮੇਰੀ ਇੱਛਾ ਜਿਹੜੀ ਉਹ ਪੂਰੀ ਨਹੀਂ ਹੋਈ। ਹਰ ਕੋਈ ਕਹਿੰਦਾ ਵੀ ਹਾਂ, ਸਾਡੀ ਇਹ ਇੱਛਾ ਸੀ ਪੂਰੀ ਹੋਈ ਹੈ, ਮੇਰੀ ਵੀ ਇੱਛਾ ਜ਼ਰੂਰ ਪੂਰੀ ਕਰਨਗੇ ਸੱਚੇ ਪਾਤਸ਼ਾਹ ਜੀ। ਮੈਂ ਚੁਪਹਿਰਾ ਸਾਹਿਬ ਕੱਟਣਾ, 5-6 ਚੁਪਹਿਰੇ ਸਾਹਿਬ ਕੱਟੇ ਅਤੇ ਫਿਰ ਮੈਂ ਇੱਕ ਦਿਨ ਬਾਬਾ ਜੀ ਕੋਲ ਗੱਲ ਕੀਤੀ, ਬਾਬਾ ਜੀ ਵੀ ਇਸ ਤਰੀਕੇ ਦੇ ਨਾਲ ਮੈਂ ਚੁਪਹਿਰਾ ਸਾਹਿਬ ਕੱਟਦਾ ਹੈ, ਮੈਂ ਆਪਣਾ ਬਿਜਨਸ ਸੈੱਟ ਕਰਨਾ, ਪਰ ਮੈਨੂੰ ਕੋਈ ਰਾਹ ਨਹੀਂ ਮਿਲ ਰਿਹਾ, ਕੋਈ ਰਸਤਾ ਨਹੀਂ ਮਿਲ ਰਿਹਾ ਵੀ ਮੈਂ ਆਪਣਾ ਕਾਰੋਬਾਰ ਕੀ ਚਲਾਵਾਂ। ਅਤੇ ਬਾਬਾ ਜੀ ਕਹਿੰਦੇ, ਤੂੰ ਚੁਪਹਿਰਾ ਸਾਹਿਬ ਤਾਂ ਕੱਟਦਾ ਪਰ ਤੂੰ ਘਰ ਵਿੱਚ ਬਾਣੀ ਪੜ੍ਹਦਾ ਹੈ, ਅੰਮ੍ਰਿਤ ਵੇਲੇ ਸਾਂਭਦਾ ਹੈ? ਕਹਿੰਦਾ ਨਹੀਂ ਜੀ, ਘਰੇ ਤਾਂ ਮੈਂ ਬਾਣੀ ਨਹੀਂ ਪੜ੍ਹਦਾ, ਮੈਂ ਤਾਂ ਸਿਰਫ ਸੰਡੇ ਵਾਲੇ ਦਿਨ, ਐਤਵਾਰ ਵਾਲੇ ਦਿਨ ਹੀ ਇੱਥੇ ਆ ਕੇ ਹੀ ਚੁਪਹਿਰਾ ਸਾਹਿਬ ਕੱਟਦਾ ਹਾਂ। ਬਾਬਾ ਜੀ ਕਹਿੰਦੇ, ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ ਹੈ ਹਰ ਇੱਕ ਸਿੱਖ ਨੂੰ ਵੀ ਅੰਮ੍ਰਿਤ ਵੇਲਾ ਸਾਂਭਣਾ, ਅੰਮ੍ਰਿਤ ਵੇਲਾ ਸਾਂਭ, ਦਿਨ ਦੇ ਵਿੱਚ ਜੇ ਤੇਰਾ ਮਨ ਕਰੇ ਕਦੇ ਵੀ ਤਾਂ ਤੂੰ ਕੋਈ ਵੀ ਪਾਠ ਕਰ ਲਿਆ ਕਰ, ਚਾਹੇ ਜਪਜੀ ਸਾਹਿਬ ਜੀ ਦਾ ਪਾਠ ਕਰ ਲਿਆ ਕਰ ਦੁਪਹਿਰ ਦੇ ਵੇਲੇ, ਚਾਹੇ ਚੌਪਈ ਸਾਹਿਬ ਜੀ ਦਾ ਕਰ ਲਿਆ ਕਰ, ਚਾਹੇ ਸੁਖਮਨੀ ਸਾਹਿਬ ਜੀ ਦਾ ਪਾਠ ਤੂੰ ਦਿਨ ਦੇ ਟਾਈਮ ਵੀ ਕਰਿਆ ਕਰ। ਵੱਧ ਤੋਂ ਵੱਧ ਬਾਣੀ ਪੜ੍ਹਨੀ ਸ਼ੁਰੂ ਕਰ ਦੇ, ਤੇਰੀ ਕੋਈ ਨਾ ਕੋਈ ਕਿਸੇ ਨਾ ਕਿਸੇ ਪਾਸਿਓਂ ਤੈਨੂੰ ਜ਼ਰੂਰ ਮਦਦ ਮਿਲੂਗੀ। ਮੈਂ ਬਾਬਾ ਜੀ ਦੀ ਗੱਲ ਮੰਨੀ। ਮੈਂ ਘਰ ਵਿੱਚ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਮੈਂ ਅੰਮ੍ਰਿਤ ਵੇਲੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਇੱਕ ਦਿਨ ਕਹਿੰਦੇ ਮੇਰਾ ਮਨ ਬਹੁਤ ਕੀਤਾ ਵੀ ਮੈਂ ਦੁਪਹਿਰੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਾਂ। ਸੁਖਮਨੀ ਸਾਹਿਬ ਜੀ ਦਾ ਜਦੋਂ ਮੈਂ ਪਾਠ ਕਰ ਰਿਹਾ ਸੀ ਅਤੇ ਮੇਰੇ ਦੋਸਤ ਦਾ ਫੋਨ ਆਇਆ ਜਿਹੜਾ ਬਾਹਰ ਰਹਿੰਦਾ ਸੀ। ਸਾਡੀ ਬਹੁਤ ਹੀ ਪੱਕੀ ਦੋਸਤੀ ਸੀ, ਸਾਡੀ ਬਹੁਤ ਆਪਸ ਦੇ ਵਿੱਚ ਬਣਦੀ ਹੁੰਦੀ ਸੀ ਅਤੇ ਮੇਰਾ ਮਨ ਬਹੁਤ ਉਦਾਸ ਸੀ। ਮੈਂ ਉਸ ਦੋਸਤ ਨਾਲ ਗੱਲ ਕੀਤੀ, ਮੈਂ ਕਿਹਾ ਮੈਂ ਪਾਠ ਕਰਦਾ ਹੈ, ਬਾਅਦ ਵਿੱਚ ਤੇਰੇ ਨਾਲ ਗੱਲ ਕਰਾਂਗਾ, ਅਰਦਾਸ ਕਰ ਦੇਵਾਂ। ਮੈਂ ਸਾਰਾ ਸੁਖਮਨੀ ਸਾਹਿਬ ਜੀ ਦਾ ਪਾਠ ਸੀ ਪੂਰਾ ਕੀਤਾ। ਪੂਰਾ ਕਰਕੇ ਫਿਰ ਤੋਂ ਦੁਬਾਰਾ ਉਸ ਦੋਸਤ ਨੂੰ ਆਪਣੇ ਨੂੰ ਫੋਨ ਲਾਇਆ, ਫੋਨ ਕੀਤਾ, ਗੱਲ ਕੀਤੀ, ਪੁੱਛਣ ਲੱਗ ਗਿਆ ਉਹ ਮੇਰਾ ਹਾਲ ਚਾਲ ਵੀ ਤੂੰ ਹੁਣ ਕੀ ਕਰਦਾ ਹੈ, ਕੀ ਕਰਨਾ ਹੈ ਅੱਗੇ।
ਕੀ ਕਰੇਂਗਾ? ਮੈਂ ਉਹਨੂੰ ਦੱਸਿਆ ਵੀ ਮੈਂ ਤਾਂ ਇਹ ਕੰਮ ਤਾਂ ਨਹੀਂ ਕਰਨਾ ਜੋ ਡੈਡੀ ਕਰਦੇ ਹੈ, ਮੇਰਾ ਤਾਂ ਕੋਈ ਚੰਗਾ ਕੰਮ ਕਰਨ ਨੂੰ ਜੀਅ ਕਰਦਾ ਹੈ, ਮੈਥੋਂ ਇਹ ਕੰਮ ਨਹੀਂ ਹੁੰਦਾ। ਅਤੇ ਵੀਰ ਕਹਿੰਦਾ, ਚੱਲ ਤੂੰ ਫਿਕਰ ਨਾ ਕਰ, ਕੋਈ ਨਹੀਂ, ਉਹ ਤੇਰਾ ਸਾਰਾ ਕੁਝ ਸਹੀ ਹੋ ਜਾਊਗਾ, ਮੈਂ ਤੈਨੂੰ ਕੋਈ ਫਿਰ ਫੋਨ ਕਰਦਾ ਹੈ, ਦੱਸੂਗਾ ਤੈਨੂੰ ਇੱਕ ਦੋ ਦਿਨਾਂ ਤੱਕ ਠਹਿਰ ਕੇ, ਤੂੰ ਚਿੰਤਾ ਨਾ ਕਰ। ਕਹਿੰਦਾ ਫਿਰ 2-3 ਦਿਨਾਂ ਬਾਅਦ ਉਸ ਦੋਸਤ ਦਾ ਫੋਨ ਆ ਗਿਆ, ਕਹਿੰਦਾ ਤੈਨੂੰ ਕੁਛ ਪੈਸੇ ਦਿੰਦਾ ਹੈ ਜਿੰਨੇ ਤੇਰੀ ਲੋੜ ਹੈ, ਤੂੰ ਆਪਣਾ ਜੋ ਵੀ ਕੰਮ ਸੈੱਟ ਕਰਨਾ ਚਾਹੁੰਦਾ ਹੈ ਤੂੰ ਕਰ ਲਾ, ਕੋਈ ਨਹੀਂ, ਤੂੰ ਹੌਲੀ ਹੌਲੀ ਜਦੋਂ ਤੇਰੇ ਕੋਲੇ ਹੋਏ ਬੇਚਿੰਤ ਹੋ ਕੇ ਇੱਕ ਵਾਰ ਤੂੰ ਆਪਣਾ ਕੰਮ ਸਟਾਰਟ ਕਰ ਲਾ, ਜਦੋਂ ਤੈਨੂੰ ਆਪਣੀ ਕਮਾਈ ਵਿੱਚ ਵਾਧਾ ਹੋਣ ਲੱਗਿਆ ਉਦੋਂ ਹੌਲੀ ਹੌਲੀ ਕਰਕੇ ਤੂੰ ਮੇਰੇ ਮੋੜ ਦਈਂ। ਕਹਿੰਦਾ ਮੇਰਾ ਜੀਅ ਕਰਦਾ ਹੁੰਦਾ ਸੀ ਕੱਪੜੇ ਦੀ ਦੁਕਾਨ ਖੋਲ੍ਹਣ ਨੂੰ, ਮੈਨੂੰ ਬਹੁਤ ਸ਼ੌਂਕ ਹੁੰਦਾ ਸੀ ਕੱਪੜੇ ਦੀ ਦੁਕਾਨ ਖੋਲ੍ਹਣ ਨੂੰ। ਉਸ ਵੀਰ ਨੇ ਕਹਿੰਦੇ ਮੈਨੂੰ ਪੈਸੇ ਦੇ ਦਿੱਤੇ, ਮੈਂ ਕਿਰਾਏ 'ਤੇ ਬਹੁਤ ਵਧੀਆ ਸੋਹਣੀ ਦੁਕਾਨ ਲੈ ਲਈ, ਮੈਂ ਕੱਪੜੇ ਦਾ ਸਟੋਕ ਵੀ ਲੈ ਆਇਆ। ਵੀਰ ਨੇ ਮੈਨੂੰ 5-6 ਲੱਖ ਦੀ ਰੁਪਈਏ ਦੀ ਮਦਦ ਕਰ ਦਿੱਤੀ। 5-6 ਲੱਖ ਨਾਲ ਮੈਂ ਸੋਹਣਾ ਕੱਪੜਾ ਲੈ ਆਇਆ, ਸੋਹਣੀ ਬਾਜ਼ਾਰ ਦੇ ਵਿੱਚ ਮੈਂ ਦੁਕਾਨ ਕਿਰਾਏ 'ਤੇ ਲੈ ਲਈ। ਅਤੇ ਮੈਂ ਵੀ ਜਦੋਂ ਚੁਪਹਿਰਾ ਸਾਹਿਬ ਕੱਟਣ ਗਿਆ ਅਗਲੀ ਵਾਰੀ, ਤਾਂ ਮੈਂ ਇੰਨਾ ਸ਼ੁਕਰਾਨਾ ਬਾਬਾ ਦੀਪ ਸਿੰਘ ਜੀ ਦਾ ਕੀਤਾ ਵੀ ਸੱਚੇ ਪਾਤਸ਼ਾਹ ਜੀ, ਤੁਸੀਂ ਏਡੇ ਵੱਡੇ ਦਿਆਲੂ ਹੋ, ਇੰਨੀਆਂ ਰਹਿਮਤਾਂ ਹੈ ਤੁਹਾਡੇ ਅੰਦਰ, ਜਿਹੜਾ ਵੀ ਕੋਈ ਸੱਚੇ ਮਨ ਨਾਲ ਅਰਦਾਸ ਕਰਦਾ ਹੈ, ਸੱਚੇ ਮਨ ਨਾਲ ਬਾਣੀ ਪੜ੍ਹਦਾ ਹੈ, ਉਸਦੀ ਹਰ ਇੱਕ ਮੁਰਾਦ ਪੂਰੀ ਕਰਦੇ ਹੋ। ਮੈਂ ਤਾਂ ਕਹਿੰਦਾ ਇੰਨਾ ਖੁਸ਼ ਹੈ, ਮੈਂ ਤਾਂ ਹੁਣ ਇਹੀ ਸੋਚਿਆ ਵੀ ਮੈਂ ਸਾਰੀ ਉਮਰ ਬਾਬਾ ਦੀਪ ਸਿੰਘ ਜੀ ਦਾ ਦਰ ਨਹੀਂ ਛੱਡਣਾ, ਮੈਂ ਸਾਰੀ ਉਮਰ ਹੀ ਚੁਪਹਿਰਾ ਸਾਹਿਬ ਕੱਟਦਾ ਰਹੂੰਗਾ। ਸਾਧ ਸੰਗਤ ਜੀ, ਜੇਕਰ ਤੁਸੀਂ ਬਾਣੀ ਪੜ੍ਹਦੇ ਹੋ, ਚੁਪਹਿਰਾ ਸਾਹਿਬ ਕੱਟਦੇ ਹੋ, ਤਾਂ ਘਰ ਵਿੱਚ ਵੀ ਨਿਯਮ ਬਣਾਓ, ਅੰਮ੍ਰਿਤ ਵੇਲਾ ਜ਼ਰੂਰ ਸਾਂਭੋ ਅਤੇ ਪੈਣ ਲੱਗਿਆ ਸ਼ਾਮ ਵੇਲੇ ਵੀ ਰਹਿਰਾਸ ਦਾ ਪਾਠ ਜ਼ਰੂਰ ਕਰਿਆ ਕਰੋ ਅਤੇ ਪੈਣ ਲੱਗੇ ਕੀਰਤਨ ਸੋਹਿਲੇ ਦਾ ਪਾਠ ਕਰਕੇ ਗੁਰੂ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਵਾਹਿਗੁਰੂ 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 ਕਰਦੇ ਹੋਏ ਵਾਹਿਗੁਰੂ ਵਾਹਿਗੁਰੂ ਕਰਦਿਆਂ ਨੇ ਹੈ ਅਤੇ ਉੱਠਣਾ ਵੀ ਵਾਹਿਗੁਰੂ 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 ਕਰਦਿਆਂ ਨੇ।
ਵੀ
ਫਿਰ ਦੇਖਿਓ ਦਿਨ ਦੂਣੀ ਰਾਤ ਚੌਗੁਣੀ ਪਾਤਸ਼ਾਹ ਜੀ ਕਿਵੇਂ ਕਰਦੇ ਨੇ, ਕਿਵੇਂ ਮਿਹਰਾਂ ਕਰਦੇ ਨੇ, ਕਿਵੇਂ ਕਿਰਪਾ ਕਰਦੇ ਨੇ, ਸਭ ਮੁਰਾਦਾਂ ਪੂਰੀਆਂ ਕਰ ਦਿੰਦੇ ਨੇ ਮੇਰੇ ਸੱਚੇ ਪਾਤਸ਼ਾਹ ਜੀ। ਇਹ ਸੀ ਜੀ ਆਪਣੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਜ਼ਰੂਰ ਸ਼ੇਅਰ ਕਰਿਓ, ਜ਼ਰੂਰ ਲਾਈਕ ਕਰਿਓ ਅਤੇ ਜ਼ਰੂਰ ਸਬਸਕ੍ਰਾਈਬ ਕਰਿਓ ਜੀ।